ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਬਕ ਜ਼ਿੰਦਗੀ ਦੇ ਦਿਨ ਸੈਂਤੀਵਾਂ ਅੰਮ੍ਰਿਤ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਹੈਗਾ ਜੀ ਦਿਨ ਸੈਂਤੀਵਾਂ ਤੇ ਤਰੀਕ ਹੈਗੀ ਹੈ ਜੀ ਅੱਜ ਸਤਾਈ ਸਤੰਬਰ ਦੋ ਹਜ਼ਾਰ ਚੌਵੀ। ਤੇ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੇ ਸਬਕ ਜਿਹੜੇ ਨੇ ਉਹ ਇੰਜੋਏ ਕਰਦੇ ਪਏ ਹੋ, ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਪਏ ਹੋ, ਉਹਨਾਂ ਤੋਂ ਕੁਝ ਸਿੱਖਦੇ ਪਏ ਹੋ। ਤੇ ਜੇ ਕੁਝ ਵੀ ਇਦਾਂ ਦਾ ਹੈਗਾ ਏ ਤੇ ਆਪਣੀਆਂ ਟਿੱਪਣੀਆਂ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਇਹਦੇ ਨਾਲ ਮੈਨੂੰ ਹੌਸਲਾ ਮਿਲਦਾ ਹੈ। ਸੋ ਮੇਰੀ ਮੋਟੀਵੇਸ਼ਨ ਤੁਸੀਂ ਹੋ, ਮੇਰੀ ਮੋਟੀਵੇਸ਼ਨ ਤੁਸੀਂ ਹੋ ਜਦੋਂ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਸਬਕ ਤੋਂ ਸਿੱਖਿਆ ਸੀ। ਤੇ ਕੱਲ੍ਹ ਮੈਨੂੰ ਮੇਰੀ ਇੱਕ ਫਰੈਂਡ ਦਾ ਮੈਸੇਜ ਆਇਆ ਕਿ ਤੇਰੀ ਵੀਡੀਓ ਦੇਖ ਕੇ ਨਾ ਮੈਂ ਆਪਣੇ ਸਾਰੀਆਂ ਫਰੈਂਡਸ ਨੂੰ, ਮਤਲਬ ਸਾਰੇ ਰਿਸ਼ਤੇਦਾਰਾਂ ਨੂੰ ਕਾਲ ਕੀਤੀ, ਹੁਣ ਮੈਨੂੰ ਇਹ ਦੱਸ ਮੈਂ ਤੈਨੂੰ ਕਦੋਂ ਕਾਲ ਕਰਾਂ। ਸੋ ਮੈਨੂੰ ਉਹ ਗੱਲਾਂ ਸੁਣ ਕੇ ਬੜਾ ਸੋਹਣਾ ਲੱਗਦਾ ਹੁੰਦਾ, ਵਧੀਆ ਲੱਗਦਾ ਹੁੰਦਾ ਏ। ਸੋ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵੀ ਸਬਕ ਜ਼ਿੰਦਗੀ ਦੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰਦੇ ਰਹੋਗੇ। ਕਈ ਵਾਰੀ ਕੋਈ ਸਬਕ ਆਪਾਂ ਜਿਸ ਵੇਲੇ ਵੇਖਦੇ ਹਾਂ ਉਸੇ ਵੇਲੇ ਆਪਣੇ ਦਿਮਾਗ ਦੇ ਵਿੱਚ ਕੁਛ ਇਹੋ ਜਿਹਾ ਚੱਲਦਾ ਹੁੰਦਾ ਏ। ਸੋ ਉਹ ਉਹ ਕਹਿੰਦੇ ਨੇ ਮੌਕੇ ਤੇ ਚੌਕਾ ਵੱਜ ਜਾਂਦਾ ਹੁੰਦਾ ਏ। ਜੇ ਤੁਹਾਡੇ ਨਾਲ ਵੀ ਕੁਛ ਇੱਦਾਂ ਦਾ ਹੁੰਦਾ ਹੈਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਸਬਕ ਜਿਹੜੇ ਨੇ ਉਹ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰੋਗੇ। ਸੋ ਅੱਜ ਦਾ ਜ਼ਿੰਦਗੀ ਦਾ ਸਬਕ ਜਿਹੜਾ ਹੈਗਾ ਹੈ ਨਾ, ਉਹ ਸ਼ੁਰੂ ਕਰਨ ਲੱਗੀ ਹਾਂ ਜੀ। ਕਹਿੰਦੇ ਆਪਾਂ ਨਾ ਕਈ ਵਾਰੀ ਇੱਦਾਂ ਕਹਿ ਦਿੰਦੇ ਹੁੰਨੇ ਆ ਕਿ ਮੇਰੇ ਲਈ ਕਿਸੇ ਨੇ ਕੀ ਕੀਤਾ ਹੈਗਾ ਜਿਹੜਾ ਮੈਂ ਲੋਕਾਂ ਲਈ ਕਰਦੀ ਫਿਰਾਂ। ਸੋ ਇਹ ਗੱਲ ਕਹਿਣ ਤੋਂ ਪਹਿਲਾਂ ਨਾ ਸਾਨੂੰ ਆਪਣੇ ਗਰੇਬਾਨ 'ਚ ਝਾਤੀ ਜ਼ਰੂਰ ਮਾਰ ਕੇ ਵੇਖ ਲੈਣੀ ਚਾਹੀਦੀ ਏ ਕਿ ਮੈਂ ਕਿਸੇ ਲਈ ਕਿੰਨਾ ਕੁ ਕੀਤਾ ਹੈਗਾ ਏ, ਮੈਂ ਰੋਜ਼ ਕਿੰਨੀ ਕੁ ਕੋਸ਼ਿਸ਼ ਕੀਤੀ ਹੈਗੀ ਕਿਸੇ ਨੂੰ ਹਸਾ ਸਕਾਂ, ਮੈਂ ਰੋਜ਼ ਕਿੰਨੀ ਕੁ ਕੋਸ਼ਿਸ਼ ਕੀਤੀ ਹੈਗੀ ਕਿਸੇ ਦੇ ਦੁੱਖ ਨੂੰ ਘੱਟ ਕਰ ਸਕਾਂ, ਮੈਂ ਰੋਜ਼ ਕਿਸੇ ਨੂੰ ਕਿੰਨਾ ਕੁ ਪੁੱਛ ਕੇ ਵੇਖਿਆ ਜੇ ਮੈਨੂੰ ਕੋਈ ਦੁਖੀ ਨਜ਼ਰ ਆਉਂਦਾ ਏ। ਪਹਿਲੀ ਗੱਲ ਤੇ ਅੱਜ ਕੱਲ੍ਹ ਅਸੀਂ ਇੰਨੇ ਜ਼ਿਆਦਾ ਮਤਲਬ ਆਪਣੀ ਲਾਈਫ ਨੂੰ ਪ੍ਰਾਈਵੇਟ ਕਰ ਲੈਂਦੇ ਹਾਂ ਕਿ ਅਸੀਂ ਕਿਸੇ ਨਾਲ ਦੁੱਖ ਸ਼ੇਅਰ ਕਰਨਾ ਹੀ ਨਹੀਂ ਚਾਹੁੰਦੇ ਹੈਗੇ। ਉਹ ਇਸ ਕਰਕੇ ਵੀ ਹੁੰਦਾ ਕਿਉਂਕਿ ਸਾਨੂੰ ਸਾਹਮਣੇ ਵਾਲੇ ਬੰਦੇ ਤੋਂ ਸਹੀ ਵਾਈਬ ਨਹੀਂ ਆਉਂਦੀ ਹੁੰਦੀ ਹੈਗੀ। ਤੇ ਕਈ ਵਾਰੀ ਅਸੀਂ ਪੁੱਛਦੇ ਹੀ ਨਹੀਂ ਹੈਗੇ ਸਾਹਮਣੇ ਵਾਲੇ ਬੰਦੇ ਨੂੰ ਇਹ ਸੋਚ ਕੇ ਯਾਰ ਅਗਲਾ ਕੀ ਸੋਚੇਗਾ, ਅਗਲਾ ਕੀ ਆਖੇਗਾ ਕਿ ਇਹ ਮੇਰੇ ਨੂੰ ਪਤਾ ਨਹੀਂ ਕਿਉਂ ਪੁੱਛਣ ਡਈ ਆ। ਜੇ ਤੁਹਾਡੀ ਵਾਈਬ ਸਹੀ ਆ, ਜੇ ਤੁਹਾਡੇ ਅੰਦਰ ਸੱਚੀ ਭਾਵਨਾ ਨਾਲ ਤੁਸੀਂ ਅਗਲੇ ਬੰਦੇ ਨੂੰ ਪੁੱਛਦੇ ਪਏ ਹੋ ਨਾ, ਤੇ ਉਹ ਤੁਹਾਡਾ ਜਵਾਬ ਜਿਹੜਾ ਹੈਗਾ ਉਹ ਜ਼ਰੂਰ ਦੇਵੇਗਾ ਤੇ ਉਹਨੂੰ ਧਿਆਨ ਨਾਲ ਸੁਣਿਆ ਵੀ ਕਰੋ। ਸੋ ਆਪਾਂ ਇੱਕ ਛੋਟੇ ਬੱਚੇ ਦੀ ਗੱਲ ਕਰਦੇ ਹੁੰਦੇ ਨਾ, ਛੋਟੇ ਬੱਚੇ ਤਾਂ ਕੁਐਸਚਨ ਪੁੱਛਣ ਦੀ ਉਹਨਾਂ ਦੇ ਵਿੱਚ ਆਦਤ ਪੈਦਾ ਹੁੰਦੀ ਹੈ ਜੇ ਆਪਾਂ ਉਹਨਾਂ ਨੂੰ ਆਨਸਰਸ ਪ੍ਰੋਵਾਈਡ ਕਰੀਏ, ਜੇ ਆਪਾਂ ਉਹਨਾਂ ਦੀ ਗੱਲਾਂ ਨੂੰ ਸੁਣੀਏ। ਸੋ ਇਹ ਗੱਲ ਹਰ ਬੰਦੇ ਦੇ ਵਿੱਚ ਹੁੰਦੀ ਹੈ, ਜੇ ਉਹਨਾਂ ਨੂੰ ਕੋਈ ਸੁਣਨ ਵਾਲਾ ਸਹੀ ਮਿਲੇ ਨਾ ਤੇ ਉਹ ਹਮੇਸ਼ਾ ਤੁਹਾਡੇ ਨਾਲ ਸ਼ੇਅਰ ਕਰਦੇ ਹੀ ਕਰਦੇ ਨੇ। ਤੇ ਜਦੋਂ ਤੁਹਾਡੇ ਨਾਲ ਕੋਈ ਗੱਲ ਸ਼ੇਅਰ ਕਰ ਦਿੰਦਾ ਹੁੰਦਾ ਹੈ ਨਾ, ਤੇ ਉਹਨੂੰ ਉਹਦਾ ਮਜ਼ਾਕ ਬਣਾਇਆ ਨਾ ਕਰੋ ਕਦੇ ਵੀ, ਕਿਉਂਕਿ ਫਿਰ ਉਹ ਕਦੀ ਕਿਸੇ ਨਾਲ ਵੀ ਸ਼ੇਅਰ ਨਹੀਂ ਕਰਦਾ ਹੈਗਾ ਜਦੋਂ ਆਪਾਂ ਉਸ ਗੱਲ ਦਾ ਮਜ਼ਾਕ ਬਣਾ ਲੈਂਦੇ ਹੁੰਦੇ ਹਾਂ। ਸੋ ਜ਼ਿੰਦਗੀ ਦੇ ਵਿੱਚ ਤੁਸੀਂ ਕਿਸੇ ਨੂੰ ਕਿੰਨੀ ਕੁ ਖੁਸ਼ੀ ਦੇਣ ਡਏ ਹੋ, ਇਹ ਗੱਲ ਦਾ ਜ਼ਰੂਰ ਆਪਾਂ ਨੂੰ ਨਾਪ ਤੋਲ ਕਰ ਲੈਣਾ ਚਾਹੀਦਾ ਹੈਗਾ ਏ। ਕਦੀ ਆਪਾਂ ਆਉਂਦੇ ਜਾਂਦੇ ਰਾਹ ਦੇ ਵਿੱਚ ਕਦੀ ਕਿਸੇ ਨੂੰ ਸਮਾਈਲ ਦੇ ਦਈਏ ਇੱਕ ਵਾਰੀ ਨਾ, ਤਾਂ ਉਹ ਕਿੰਨਾ ਅਗਲਾ ਬੰਦਾ ਖੁਸ਼ ਹੋ ਜਾਂਦਾ ਹੁੰਦਾ। ਸਾਡੀ ਪੋਜ਼ੀਟਿਵ ਵਾਈਬ ਸਾਨੂੰ ਕਿੰਨਾ ਸੋਹਣਾ ਕਰ ਦਿੰਦੀ ਹੁੰਦੀ ਏ। ਸੋ ਕੱਲ੍ਹ ਅਸੀਂ ਪਾਰਕ ਗਏ, ਮੈਂ ਅਤੇ ਮੇਰੀ ਬੇਟੀ, ਅਤੇ ਅਸੀਂ ਮਤਲਬ ਰਾਹ 'ਚੋਂ ਲੰਘਣ ਲੱਗੇ ਅਤੇ ਇੱਕ ਬਜ਼ੁਰਗ ਬਾਬਾ ਜੀ ਸੀਗੇ, ਉਹ ਸਾਨੂੰ ਵੇਖ ਕੇ ਰੁਕ ਗਏ। ਜੇ ਉਹ ਸਾਨੂੰ ਵੇਖ ਕੇ ਰੁਕ ਗਏ, ਅਸੀਂ ਵੀ ਦੋ ਮਿੰਟ ਉਹਨਾਂ ਕੋਲ ਰੁਕ ਗਏ ਅਤੇ ਮੈਂ ਆਪਣੀ ਬੇਟੀ ਨੂੰ ਕਿਹਾ ਕਿ ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਓ, ਹੈ ਨਾ। ਉਹਨੂੰ ਵੀ ਪਤਾ ਲੱਗਦਾ ਹੈਗਾ ਕਿ ਆਪਾਂ ਕਿਵੇਂ ਵੱਡਿਆਂ ਦਾ ਸਤਿਕਾਰ ਕਰਨਾ। ਉਹ ਵੀ ਕਹਿੰਦੀ, ਵਾਈਟ ਵਾਲੇ ਬਾਪੂ ਜੀ ਨੇ ਮੰਮਾ ਇਹ ਤਾਂ ਵਾਈਟ ਵਾਲੇ, ਕਿਉਂਕਿ ਉਹਨਾਂ ਦੇ ਵਾਈਟ ਕੱਪੜੇ ਪਾਏ ਹੋਏ ਸਨ, ਉਹਨਾਂ ਦੀ ਵਾਈਟ ਕਲਰ ਦੀ ਦਾੜ੍ਹੀ ਸੀਗੀ। ਸੋ ਬੱਚਿਆਂ ਨੂੰ ਵੀ ਉਹ ਚੀਜ਼ਾਂ ਦਾ ਪਤਾ ਲੱਗਦਾ ਹੁੰਦਾ ਏ। ਅਤੇ ਉਹਨਾਂ ਦੇ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਬਾਪੂ ਜੀ, ਤੁਸੀਂ ਠੀਕ ਹੋ? ਉਹ ਕਹਿਣ, ਉਹ ਮੇਰੀ ਬੇਟੀ ਉਹਨਾਂ ਦੇ ਦੰਦਾਂ ਵੱਲ ਵੇਖਣ ਲੱਗ ਪਈ ਅਤੇ ਕਹਿੰਦੀ ਕਿ ਬਾਪੂ ਜੀ ਤੁਹਾਡੇ ਦੰਦ, ਹੈ ਨਾ, ਕਿਉਂਕਿ ਉਹਨਾਂ ਦੇ ਉੱਪਰਲੇ ਦੰਦ ਥੋੜ੍ਹੇ ਹੋਰ ਤਰ੍ਹਾਂ ਦੇ ਸਨ ਅਤੇ ਹੇਠਲੇ ਹੋਰ ਤਰ੍ਹਾਂ ਦੇ ਸਨ। ਅਤੇ ਉਹ ਕਹਿੰਦੇ ਕਿ ਬੇਟਾ ਮੈਂ ਉੱਪਰਲੇ ਦੰਦ ਤਾਂ ਲਵਾ ਲਏ ਨੇ, ਉੱਪਰਲਾ ਪੀੜ ਅਤੇ ਹੇਠਲਾ ਮੈਂ ਮਤਲਬ ਲਵਾਉਣ ਜਾਣਾ, ਮੇਬੀ ਕੱਲ੍ਹ ਨੂੰ ਜਾਵਾਂ ਜਾਂ ਮੇਰੀ ਅਪੋਇੰਟਮੈਂਟ ਹੈਗੀ ਹੈ ਨਾ, ਮੇਬੀ ਕੱਲ੍ਹ ਉਹ ਲਾ ਦੇਣ ਮੇਰੇ ਦੰਦ। ਸੋ ਉਹ ਉਹਨਾਂ ਦੇ ਨਾਲ ਦੋ ਮਿੰਟ ਗੱਲਬਾਤ ਕੀਤੀ, ਉਹਨਾਂ ਨੂੰ ਵੀ ਚੰਗਾ ਲੱਗਿਆ ਅਤੇ ਉਹ ਕਿੰਨੀਆਂ ਦੁਆਵਾਂ ਦੇ ਕੇ ਗਏ ਸਾਨੂੰ, ਚੰਗਾ ਪੁੱਤਰ ਜਿਉਂਦੇ ਵਸਦੇ ਰਵੋ, ਹੈ ਨਾ। ਕਿੰਨੀਆਂ ਸਾਨੂੰ ਖੁਸ਼ੀ ਹੁੰਦੀ ਹੈਗੀ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਨਾਲ। ਅਸੀਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਕਿਸੇ ਨੂੰ ਦੇਣੀਆਂ ਚਾਹੀਏ ਨਾ, ਅਤੇ ਉਹ ਸਾਨੂੰ ਬਦਲੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਦੇ ਕੇ ਚਲੇ ਜਾਂਦੇ ਹੁੰਦੇ ਨੇ। ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕਿ ਬਜ਼ੁਰਗਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਉਹ ਨਾ ਭਰੇ ਭਾਂਡੇ ਹੁੰਦੇ ਨੇ, ਉਹਨਾਂ ਦਾ ਢੱਕਣ ਤੁਸੀਂ ਇੱਕ ਵਾਰੀ ਲਾਹੋਗੇ ਨਾ ਤੇ ਉਹ ਤੁਹਾਨੂੰ ਜ਼ਿੰਦਗੀ ਦੇ ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਅਤੇ ਕਿੰਨੇ ਕੁ ਤੁਹਾਡੇ ਨਾਲ ਤਜਰਬੇ ਸਾਂਝੇ ਕਰ ਜਾਣਗੇ। ਮੈਂ ਬਹੁਤੀ ਵਾਰੀ ਨਾ ਬੱਸ ਦੇ ਵਿੱਚ ਮੈਂ ਸਫ਼ਰ ਕਰਦੀ ਹਾਂ, ਮੈਨੂੰ ਮਤਲਬ ਲੱਗਦਾ ਕਿ ਪਬਲਿਕ ਟਰਾਂਸਪੋਰਟ ਜਿਹੜਾ ਹੈਗਾ ਨਾ, ਉਹ ਸਭ ਤੋਂ ਵੱਡਾ ਮੀਡੀਅਮ ਹੈਗਾ ਜੇ ਆਪਾਂ ਲੋਕਾਂ ਦੇ ਬਾਰੇ ਜ਼ਿਆਦਾ ਜਾਣਨਾ ਚਾਹੁੰਦੇ ਹਾਂ ਜਾਂ ਆਪਾਂ ਲੋਕਾਂ ਦੇ ਨਾਲ ਮਿਲਣਾ ਵਰਤਣਾ ਚਾਹੁੰਦੇ ਹਾਂ। ਅਤੇ ਜੇ ਕਿਸੇ ਨੂੰ ਸੀਟ ਔਫਰ ਕਰਦੀ ਨਾ ਕਿਸੇ ਬਜ਼ੁਰਗ ਨੂੰ, ਤਾਂ ਸੱਚੀ ਉਹ ਇੰਨੀਆਂ ਸਾਰੀਆਂ ਦੁਆਵਾਂ ਭਰ ਕੇ ਦੇ ਜਾਂਦੇ ਨੇ ਨਾ ਕਿ ਬੰਦੇ ਦੀ ਸਾਰੇ ਦਿਨ ਦੀ ਥਕਾਵਟ ਹੀ ਦੂਰ ਹੋ ਜਾਂਦੀ ਹੁੰਦੀ ਏ। ਸੋ ਇਹੋ ਜਿਹੀਆਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਜ਼ਰੂਰ ਕਰਿਆ ਕਰੋ। ਕੋਈ ਬੱਚਾ ਲੰਘਦਾ ਹੁੰਦਾ ਏ ਅਤੇ ਉਹ ਕਦੀ ਵਾਰੀ ਨਾ ਤੁਹਾਨੂੰ ਕੁਛ ਸ਼ੋਅ ਕਰਕੇ ਚਲਾ ਜਾਂਦਾ ਹੁੰਦਾ ਕਿ ਇਹ ਦੇਖੋ ਮੇਰਾ ਨਵਾਂ ਟੋਏ ਆ, ਤਾਂ ਉਹਨੂੰ ਐਕਸਾਈਟਮੈਂਟ ਨਾਲ ਕਹਿ ਦਿਆ ਕਰੋ, ਵਾਓ ਕਿੰਨਾ ਸੋਹਣਾ ਟੋਏ ਆ ਤੇਰਾ ਜਾਂ ਕਿੰਨਾ ਸੋਹਣਾ ਸਾਈਕਲ ਆ ਤੇਰਾ। ਸੋ ਉਹ ਚੀਜ਼ਾਂ ਦੇ ਨਾਲ ਖੁਸ਼ੀਆਂ ਮਿਲਦੀਆਂ ਹੁੰਦੀਆਂ ਨੇ। ਜੇ ਤੁਹਾਡੇ ਨਾਲ ਕੋਈ ਬੱਸ ਦੇ ਵਿੱਚ ਬੈਠਾ ਹੋਇਆ ਏ ਅਤੇ ਉਹ ਮਤਲਬ ਤੁਹਾਨੂੰ ਇਹੋ ਜਿਹਾ ਲੱਗ ਰਿਹਾ ਕਿ ਕਿਧਰੇ ਗਵਾਚਿਆ ਹੋਇਆ, ਕਿਧਰੇ ਇਮੋਸ਼ਨਲ ਵੀ ਮਤਲਬ ਥੋੜ੍ਹਾ ਵੀਕ ਲੱਗ ਰਿਹਾ ਤੁਹਾਨੂੰ, ਜਾਂ ਲੱਗ ਰਿਹਾ ਕਿ ਯਾਰ ਇਹ ਤਾਂ ਲੱਗਦਾ ਹੁਣੇ ਰੋਏਗਾ ਜਾਂ ਕਿਵੇਂ ਵੀ ਕੁਛ ਵੀ ਇੱਦਾਂ ਦਾ ਲੱਗਦਾ ਹੁੰਦਾ, ਤਾਂ ਉਹਨੂੰ ਨਾ ਇੱਕ ਵਾਰੀ ਪੋਜ਼ੀਟਿਵ ਵੇ ਦੇ ਨਾਲ, ਤੁਹਾਡੇ ਮਨ ਦੀ ਭਾਵਨਾ ਸੱਚੀ ਹੋਣੀ ਚਾਹੀਦੀ ਹੈਗੀ, ਜ਼ਰੂਰ ਪੁੱਛ ਲਿਆ ਕਰੋ, ਭੈਣ ਜੀ ਤੁਸੀਂ ਠੀਕ ਹੋ, ਵੀਰ ਜੀ ਤੁਸੀਂ ਠੀਕ ਹੋ, ਜਾਂ ਬੀਬੀ ਜੀ ਤੁਸੀਂ ਠੀਕ ਹੋ। ਮਤਲਬ ਉਹ ਪੁੱਛਣ ਨਾਲ ਨਾ ਅਗਲੇ ਬੰਦੇ ਨੂੰ ਮਤਲਬ ਹੁੰਦਾ ਕਿ ਹਾਂ ਮੈਨੂੰ ਸੁਣਨ ਵਾਲਾ ਕੋਈ ਹੈਗਾ ਏ। ਸੋ ਉਹਦੇ ਨਾਲ ਤੁਹਾਡਾ ਕੁਛ ਨਹੀਂ ਜਾਂਦਾ ਹੈਗਾ, ਸਿਰਫ ਦੋ ਮਿੰਟ ਲੱਗਦੇ ਹੁੰਦੇ ਨੇ ਤੁਹਾਨੂੰ ਪੁੱਛਣ 'ਤੇ, ਅਤੇ ਅਗਲਾ ਬੰਦਾ ਆਪਣਾ ਸਾਰਾ ਦਿਲ ਵੀ ਕਈ ਵਾਰੀ ਹੌਲਾ ਕਰ ਜਾਂਦਾ ਹੁੰਦਾ। ਕਿ ਕਹਿੰਦੇ ਨੇ ਨਾ, ਕਈ ਦੁੱਖ ਤਕਲੀਫਾਂ ਅਸੀਂ ਆਪਣਿਆਂ ਨੂੰ ਨਹੀਂ ਦੱਸ ਸਕਦੇ ਹੈਗੇ, ਕਿਉਂਕਿ ਆਪਣਿਆਂ ਨੂੰ ਲੱਗਦਾ ਹੁੰਦਾ ਕਿ ਇਹ ਤਾਂ ਹਾਲ ਹੀ ਇਹ ਵੇ। ਪਰ ਜਦ ਤੁਸੀਂ ਕਿਸੇ ਮਤਲਬ ਅਜਨਬੀ ਨੂੰ ਦੱਸਦੇ ਹੋ ਨਾ, ਤਾਂ ਤੁਹਾਨੂੰ ਬੜਾ ਹੌਲਾ ਮਹਿਸੂਸ ਹੁੰਦਾ ਹੈਗਾ ਏ।
ਕਿਉਂਕਿ ਤੁਹਾਨੂੰ ਇਹ ਨਹੀਂ ਲੱਗਦਾ ਹੁੰਦਾ ਉਸ ਵਕਤ ਕਿ ਯਾਰ ਇਹ ਮੇਰੇ ਬਾਰੇ ਕੀ ਸੋਚੇਗਾ ਜਾਂ ਕੀ ਸੋਚੇਗੀ, ਉਹ ਤੁਹਾਡੇ 'ਚ ਮਤਲਬ ਫੀਲਿੰਗ ਜਮਾਂ ਹੀ ਖਤਮ ਹੋ ਜਾਂਦੀ ਹੁੰਦੀ ਹੈ। ਸੋ ਨਿੱਕੀਆਂ ਨਿੱਕੀਆਂ ਖੁਸ਼ੀਆਂ ਵੰਡਣ ਦੀ ਕੋਸ਼ਿਸ਼ ਕਰਿਆ ਕਰੋ ਡੇਲੀ ਤੇ ਨਿੱਕੇ ਨਿੱਕੇ ਦੁੱਖ ਕਿਸੇ ਦੇ ਜਿਹੜੇ ਨੇ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਡੇਲੀ, ਤਾਂ ਕਿ ਤੁਹਾਡਾ ਜਿਹੜਾ ਹੈਗਾ ਸੁਸਾਇਟੀ ਦੇ ਵਿੱਚ ਜਿਹੜਾ ਇੱਕ ਪਾਰਟ ਨਿਭਾ ਸਕੋ ਤੁਸੀਂ। ਕਦੀ ਵਾਰੀ ਤੁਸੀਂ ਮਤਲਬ ਆਪਣੇ ਆਂਢ ਗੁਆਂਢ ਦੇ ਕੋਲ ਵੀ ਜਾ ਕੇ ਬਹਿ ਜਿਆ ਕਰੋ। ਕਈ ਪਿੰਡਾਂ ਘਰਾਂ ਦੇ ਵਿੱਚ ਨਾ ਇਹ ਗੱਲ ਹੁੰਦੀ ਹੈ, ਉਹ ਨਹੀਂ ਸਾਡੇ ਘਰ ਆਉਂਦੇ, ਅਸੀਂ ਕਾਹਤੋਂ ਉਹਨਾਂ ਘਰ ਜਾਈਏ? ਨਹੀਂ, ਜਾ ਕੇ ਪੁੱਛਿਆ ਕਰੋ ਉਹਨਾਂ ਨੂੰ, ਤੁਸੀਂ ਠੀਕ ਠਾਕ ਹੋ, ਬੜੇ ਦਿਨ ਹੋ ਗਏ ਤੁਸੀਂ ਆਏ ਨਹੀਂ ਹੈਗੇ, ਮੈਂ ਕਿਹਾ ਚੱਲ ਗੇੜਾ ਹੀ ਮਾਰ ਆਈਏ। ਇਹ ਗੱਲ ਨਾ ਮਤਲਬ ਇਹ ਜਿਹੜੀ ਮੈਂ ਹੁਣੇ ਗੱਲ ਕੀਤੀ ਆ ਕਿ ਬੜੇ ਦਿਨ ਹੋਏ ਚੱਲ ਗੇੜਾ ਹੀ ਮਾਰ ਆਈਏ, ਇਹ ਸਾਡੇ ਬਜ਼ੁਰਗਾਂ ਦਾ ਤਰੀਕਾ ਹੁੰਦਾ ਸੀਗਾ ਇੱਕ ਦੂਜੇ ਦਾ ਮਤਲਬ ਟੋਹਣ ਦਾ ਕਿ ਇਹਨੂੰ ਕਿਧਰੇ ਮੇਰੇ ਨਾਲ ਕੋਈ ਗੁੱਸਾ ਤੇ ਨਹੀਂ ਹੈਗਾ, ਇਹਨੂੰ ਕੋਈ ਮੇਰੇ ਨਾਲ ਗਿਲਾ ਤੇ ਨਹੀਂ ਹੈਗਾ। ਕਈ ਵਾਰੀ ਸਾਹਮਣੇ ਵਾਲੇ ਬੰਦੇ ਨੂੰ ਗਿਲਾ ਹੁੰਦਾ ਤੇ ਸਾਨੂੰ ਆਪ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ। ਸੋ ਛੋਟੀਆਂ ਛੋਟੀਆਂ ਖੁਸ਼ੀਆਂ ਸਾਨੂੰ ਵੰਡਣੀਆਂ ਚਾਹੀਦੀਆਂ ਨੇ, ਛੋਟੇ ਛੋਟੇ ਹਾਸੇ ਬਖੇਰਿਆ ਕਰੋ ਤੇ ਆਪ ਨੂੰ ਵੀ ਓਨੀ ਹੀ ਖੁਸ਼ੀ ਹੁੰਦੀ, ਅਗਲੇ ਬੰਦੇ ਨੂੰ ਵੀ ਓਨੀ ਹੀ ਖੁਸ਼ੀ ਹੁੰਦੀ ਹੈ। ਸੋ ਜ਼ਿੰਦਗੀ ਦੇ ਵਿੱਚੋਂ ਹਾਸੇ ਲੱਭਣ ਦੀ ਕੋਸ਼ਿਸ਼ ਕਰਿਆ ਕਰੋ, ਜ਼ਿੰਦਗੀ ਵਿੱਚ ਖੁਸ਼ੀਆਂ ਦੇਣ ਦੀ ਕੋਸ਼ਿਸ਼ ਕਰਿਆ ਕਰੋ ਪਹਿਲਾਂ, ਫਿਰ ਪਰਮਾਤਮਾ ਤੁਹਾਡੀਆਂ ਜਿਹੜੀ ਝੋਲੀ ਹੈ ਨਾ ਉਹ ਆਪੇ ਖੁਸ਼ੀਆਂ ਦੇ ਨਾਲ ਭਰ ਦਿੰਦਾ ਹੁੰਦਾ ਹੈ। ਮੈਂ ਇੱਕ ਦਿਨ ਪਹਿਲਾਂ ਵੀ ਚੂਹੇ ਤੇ ਸ਼ੇਰ ਦੀ ਕਹਾਣੀ ਦਾ ਸਬਕ ਜਿਹੜਾ ਸੀਗਾ ਉਹ ਪੜ੍ਹਿਆ ਸੀਗਾ ਇੱਥੇ ਆਪਣੇ ਮਤਲਬ ਸਬਕ ਜ਼ਿੰਦਗੀ ਦੇ ਵਿੱਚ ਕਿ ਜ਼ਰੂਰੀ ਨਹੀਂ ਹੁੰਦਾ ਕਰ ਭਲਾ ਹੋ ਭਲਾ ਦੇ ਵਿੱਚ ਉਹੀ ਬੰਦੇ ਨੇ ਤੁਹਾਨੂੰ ਰਿਟਰਨ ਕਰਨਾ ਹੋਵੇ ਤੁਹਾਡਾ ਭਲਾ। ਜੇ ਤੁਸੀਂ ਕਿਸੇ ਦੀ ਸੁਣਦੇ ਹੋ ਨਾ, ਕਿਸੇ ਦਿਨ ਤੁਹਾਨੂੰ ਵੀ ਰਿਟਰਨ ਮਿਲੇਗਾ, ਪਰ ਕਿਸੇ ਹੋਰ ਦੇ ਥਰੂ ਮਿਲ ਸਕਦਾ ਹੁੰਦਾ ਹੈ। ਸੋ ਜ਼ਿੰਦਗੀ ਦੇ ਵਿੱਚ ਜਿਹੜਾ ਯੂਨੀਵਰਸ ਹੈ ਨਾ, ਜਿਹੜੀ ਧਰਤੀ ਆ, ਉਹ ਗੋਲ ਆ। ਸੋ ਉਹ ਤੁਹਾਡੇ ਕੋਲ ਕਿਸੇ ਨਾ ਕਿਸੇ ਤਰੀਕੇ ਘੁੰਮ ਕੇ ਪਹੁੰਚ ਹੀ ਜਾਣੀ ਹੁੰਦੀ ਹੈ ਚੀਜ਼ ਜਾਂ ਗੱਲਬਾਤ ਜਿਹੜੀ ਤੁਸੀਂ ਕਿਸੇ ਲਈ ਪੇ ਆਊਟ ਕੀਤਾ ਹੁੰਦਾ ਹੈ। So thank you so much. ਉਮੀਦ ਕਰਦੀ ਹਾਂ ਕਿ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਆਪਾਂ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰਾਂਗੇ। So thank you so much ਸਬਕ ਨੂੰ ਸੁਣਨ ਵਾਸਤੇ। ਜੇ ਸਬਕ ਚੰਗਾ ਲੱਗਦਾ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਨਜ਼ਦੀਕੀਆਂ ਤੱਕ ਸ਼ੇਅਰ ਕਰ ਦਿਓ, ਜਿਨ੍ਹਾਂ ਨੂੰ ਤੁਸੀਂ ਛੋਟੀਆਂ-ਛੋਟੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਵੰਡਣਾ ਚਾਹੁੰਦੇ ਹੋ ਤੇ ਉਹਨਾਂ ਦੇ ਨਿੱਕੇ ਨਿੱਕੇ ਦੁੱਖ ਜਿਹੜੇ ਨੇ ਉਹ ਦੂਰ ਕਰਨਾ ਚਾਹੁੰਦੇ ਹੋ। So thank you so much, take care, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।